ਅੱਜ ਤੁਹਾਡਾ ਸਨਮਾਨ ਕੀਤਾ ਗਿਆ ਪਿੰਡ ਅਹਿਮਦਪੁਰ ਵਿਖੇ ਸਕੂਲ, ਰੈਨੇਸਾਂ ਸਕੂਲ ਵੱਲੋਂ ਆ ਕੇ ਪਿੰਡ ਵਿਖੇ, ਤੇ ਕਿਹੜੀ ਕਲਾਸ ਤੋਂ ਤੁਸੀਂ ਤੇ ਕਿਹੜੀ ਗੇਮ ਹੈ ਤੇ ਕੀ ਤੁਸੀਂ ਕਰਨਾ ਚਾਹੁੰਦੇ ਹੋ ਅੱਗੇ?
ਮੇਰੀ ਗੇਮ ਹੈਂਡਬਾਲ ਹੈ। ਮੇਰੀ ਕਲਾਸ 9th ਹੈ। ਮੈਂ ਰੈਨੇਸਾਂ ਸਕੂਲ ਦੇ ਵਿੱਚ ਪੜ੍ਹਦੀ ਹਾਂ, ਜਿਹੜਾ ਕਿ ਮਾਨਸਾ ਹੈ, ਅਤੇ ਮੇਰਾ ਪਿੰਡ ਅਹਿਮਦਪੁਰ ਹੈ। ਮੈਂ ਬਹੁਤ ਅੱਗੇ ਤੱਕ, ਜਿੱਥੇ ਤੱਕ ਮੇਰੀ ਗੇਮ ਜਾਊਗੀ, ਮੈਂ ਉੱਥੇ ਤੱਕ ਲੈ ਕੇ ਜਾਊਂਗੀ, ਕਿਉਂਕਿ ਮੇਰੇ ਘਰ ਦੇ, ਮੇਰੇ ਸਕੂਲ ਵਾਲੇ ਅਤੇ ਮੇਰੇ ਪਿੰਡ ਵਾਲੇ ਸਾਰੇ ਸਾਥ ਦੇ ਰਹੇ ਨੇ ਅਤੇ ਮੈਂ ਬਹੁਤ ਵਧੀਆ ਮੈਨੂੰ ਲੱਗਿਆ ਵੀ ਸਾਰੇ ਆਏ ਅਤੇ ਮੈਂ ਜਿੱਥੇ ਤੱਕ ਮੇਰੀ ਗੇਮ ਗਈ, ਮੈਂ ਉੱਥੇ ਤੱਕ ਲੈ ਕੇ ਜਾਊਂਗੀ। ਧੰਨਵਾਦ।
ਬੇਟਾ, ਜਿਹੜੀ ਗੇਮ ਹੈ ਤੁਸੀਂ ਕਿੰਨਾ ਚਿਰ ਹੋ ਗਿਆ ਕਰਦੇ ਹੋ? ਤੁਹਾਡੀ ਮਨਪਸੰਦ ਗੇਮ ਹੈ ਇਹ ਕਿਹੜੀ ਹੈਂਡਬਾਲ?
ਹਾਂਜੀ, ਇਹ ਮੇਰੀ ਮਨਪਸੰਦ ਗੇਮ ਹੈ। ਮੈਂ ਪਿਛਲੇ ਸਾਲ ਇਹ ਗੇਮ ਮਤਲਬ ਸਟਾਰਟ ਕੀਤੀ ਸੀ।
ਤੇ ਬੇਟਾ, ਤੁਸੀਂ ਕਿੱਥੇ ਤੱਕ ਖੇਡ ਕੇ ਆਏ ਹੋ, ਕਿਹੜੇ ਕਿੱਥੇ ਤੱਕ?
ਮੈਂ ਨੈਸ਼ਨਲ ਇੱਕ ਵਾਰ ਗਈ ਹਾਂ, ਸਟੇਟ ਮੈਂ ਇਸ ਵਾਰ ਗਈ ਸੀ।
ਤੇ ਹੁਣ ਬੇਟਾ, ਤੁਹਾਡੀ ਕਿਤੇ ਖੇਡਾਂ ਨਾਲ ਨਾਲ ਹੋਰ ਕੀ ਪੜ੍ਹਾਈ ਕਿੱਥੇ ਕਰਨਾ, ਕੀ ਬਣਨਾ ਚਾਹੁੰਦੇ ਹੋ ਅਫਸਰ?
ਪੜ੍ਹਾਈ ਤਾਂ ਮੈਂ LLB ਕਰਨੀ ਹੈ ਅਤੇ ਮੇਰਾ ਗੇਮ ਦੇ ਵਿੱਚ ਜ਼ਿਆਦਾ ਮੈਨੂੰ ਲੱਗ ਰਿਹਾ ਵੀ ਗੇਮ ਦੇ ਵਿੱਚ ਹੀ ਮੇਰਾ ਸਾਰਾ।
ਤੁਸੀਂ ਵਕੀਲ ਬਣਨਾ ਚਾਹੁੰਦੇ ਹੋ ਬੇਟਾ?
ਹਾਂਜੀ।
ਅੱਜ ਪਿੰਡ ਅਹਿਮਦਪੁਰ ਵਿਖੇ ਡੇਰਾ ਬਾਬਾ ਕਸੌਲੀ ਸਮਾਧ ਤੇ ਖੇਡ ਸਫਲ ਯਾਤਰਾ ਤੁਹਾਡੇ ਸਕੂਲ ਵੱਲੋਂ ਕੱਢੀ ਗਈ ਹੈ ਤੇ ਤੁਸੀਂ ਇੱਕ ਬੱਚੀ ਨੈਸ਼ਨਲ ਖੇਡ ਕੇ ਇਸ ਪਿੰਡ ਅਹਿਮਦਪੁਰ ਦੀ, ਉਹਦਾ ਸਨਮਾਨ ਕੀਤਾ ਤੇ ਕਾਫੀ ਵੱਡਾ ਇਕੱਠ ਹੋਇਆ ਸੀ ਤੇ ਇੱਥੇ ਅਫਸਰ ਸਾਹਿਬਾਨ ਆਏ ਤੇ ਹੋਰ ਕਮੇਟੀਆਂ ਵਗੈਰਾ, ਪੰਚਾਇਤ, ਤੇ ਤੁਹਾਡਾ ਦੇ ਬਾਰੇ ਸਾਰਾ ਤੁਸੀਂ ਪਹੁੰਚੇ ਹੋ ਸਕੂਲ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਦੇ ਮਾਪਿਆਂ ਨੂੰ?
ਦੇਖੋ, ਇਹਦੇ ਪਿੱਛੇ ਮੂਲ ਸਾਡਾ ਮਕਸਦ ਇਹੀ ਹੈ ਕਿ ਮਾਪਿਆਂ ਨੂੰ ਇਹ ਗੱਲ ਦੱਸਣਾ ਕਿ ਜੇ ਸਕੂਲ ਨਾਲ ਮਿਲ ਕੇ ਮਾਪੇ ਸਾਥ ਦੇਣ ਬੱਚਿਆਂ ਦਾ, ਉਹਨਾਂ ਦੀ ਕਾਬਲੀਅਤ ਨੂੰ ਆਪਾਂ ਪਹਿਚਾਣੀਏ, ਉਹਨਾਂ ਨੂੰ ਸਾਰੇ ਆਪਣੇ ਸਕੂਲ ਅਤੇ ਜਿਹੜੇ ਪਰਿਵਾਰ ਹੈ ਇਹ ਇੱਕ ਚੰਗਾ ਮਾਹੌਲ ਦੇਣ, ਤਾਂ ਬੱਚੇ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਆ। ਕਿਉਂਕਿ ਸਾਡੇ ਦੇਸ਼ ਦੀ ਇਹੀ ਟ੍ਰੈਜਡੀ ਹੈ, ਸਾਡੀ ਸਕੂਲ ਐਜੂਕੇਸ਼ਨ ਦੀ ਪੰਜਾਬ ਦੇ ਵਿੱਚ ਇਹੀ ਇੱਕ ਟ੍ਰੈਜਡੀ ਆ ਕਿ ਬੱਚਿਆਂ ਨੂੰ ਸਮੇਂ 'ਤੇ ਪਹਿਚਾਣਿਆ ਨਹੀਂ ਜਾਂਦਾ। ਜੇ ਉਹਨਾਂ ਨੂੰ ਆਪਾਂ ਟਾਈਮ ਦੇ ਉੱਤੇ ਪਹਿਚਾਣਾਂਗੇ, ਉਹਨਾਂ ਨੂੰ ਉਹ ਮਾਹੌਲ ਦੇਵਾਂਗੇ, ਤਾਂ ਕੋਈ ਕਾਰਨ ਨਹੀਂ ਕਿ ਸਾਡੇ ਬੱਚੇ, ਜਿਵੇਂ ਅੱਜ ਵਰਲਡ ਦੇ ਵਿੱਚ ਸਾਡੇ ਭਾਰਤ ਦੀ ਸਥਿਤੀ ਹੈ ਅੰਤਰਰਾਸ਼ਟਰੀ ਗੇਮਾਂ ਦੇ ਵਿੱਚ, ਤਾਂ 140 ਕਰੋੜ ਦਾ ਸਾਡਾ ਦੇਸ਼ ਹੈ ਅਤੇ ਸਾਡੀਆਂ ਪ੍ਰਾਪਤੀਆਂ ਦੇਖੋ ਤੁਸੀਂ ਕਿ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਇਹਦੀ ਜਿਹੜੀ ਮੂਲ ਜਿਹੜੀ ਬੁਨਿਆਦ ਬੇਸਿਕ ਜਿਹੜਾ ਇਹਦਾ ਅਸੀਂ ਫਾਲਟ ਸਮਝਦੇ ਹਾਂ, ਉਹ ਇਹੀ ਹੈ ਕਿ ਸਕੂਲੀ ਪੱਧਰ 'ਤੇ ਸ਼ੁਰੂ 'ਚ ਬੱਚਿਆਂ ਨੂੰ ਪਹਿਚਾਣਿਆ ਨਹੀਂ ਜਾਂਦਾ। ਇਸ ਕਰਕੇ ਉਹ ਭੀੜ 'ਚ ਗੁਆਚ ਜਾਂਦੇ ਆ। ਬਹੁਤ ਕੈਲੀਬਰ ਸਾਡੇ ਬੱਚਿਆਂ 'ਚ ਬਹੁਤ ਆ। ਇਸ ਕਰਕੇ ਅਸੀਂ ਇਹ ਮੈਸੇਜ ਪੂਰੇ ਪਿੰਡਾਂ ਵਿੱਚ ਲੈ ਕੇ ਜਾਣਾ ਚਾਹੁੰਦੇ ਸੀ ਤਾਂ ਕਿ ਮਾਪਿਆਂ ਨੂੰ ਉਹਨਾਂ ਦੇ ਬੱਚੇ ਜਿੱਥੇ ਮਰਜ਼ੀ ਪੜ੍ਹਦੇ ਨੇ, ਜਿਹੜੇ ਮਰਜ਼ੀ ਸਕੂਲ 'ਚ ਪੜ੍ਹਦੇ ਆ, ਤਾਂ ਕਿ ਉਹ ਇਸ ਤੋਂ ਸਿੱਖਿਆ ਲੈ ਕੇ ਤਾਂ ਸੰਬੰਧਿਤ ਸਕੂਲਾਂ ਨੂੰ ਵੀ ਪ੍ਰੇਰਿਤ ਕਰਨ ਜਾਂ ਸਕੂਲ ਵੀ ਪ੍ਰੇਰਿਤ ਹੋਣ ਕਿ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਜੇਕਰ ਛੋਟਾ ਜਿਹਾ ਸਕੂਲ ਪਿਛਲੇ 2 ਸਾਲਾਂ ਦੇ ਵਿੱਚ 200 ਤੋਂ ਵੱਧ ਬੱਚਿਆਂ ਨੂੰ ਸਟੇਟ ਤੇ ਨੈਸ਼ਨਲ ਖਿਡਾ ਸਕਦਾ, ਤਾਂ ਫਿਰ ਬਾਕੀ ਸਕੂਲ ਕਿਉਂ ਨਹੀਂ?
ਇਹ ਮੇਨ ਮਕਸਦ ਸੀਗਾ।
ਵਿਖੇ ਰੈਨੇਸਾਂ ਸਕੂਲ ਵੱਲੋਂ ਆ ਕੇ ਤੁਹਾਡੀ ਬੱਚੀ ਹਰਲੀਨ ਦਾ ਸਨਮਾਨ ਕੀਤਾ ਗਿਆ ਜੀ, ਤੁਸੀਂ ਕੀ ਕਹਿਣਾ ਚਾਹੋਗੇ ਬੱਚਿਆਂ ਦੇ ਮਾਪਿਆਂ ਨੂੰ?
ਮੈਂ ਬੱਚਿਆਂ ਦੇ ਮਾਪਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਹੈ ਨਾ ਆਪਦੇ ਬੱਚੇ ਦਾ ਤੁਸੀਂ ਪੂਰਾ ਸਾਥ ਦਿਓ। ਸਿਰਫ ਆਪਾਂ ਇਹ ਨਹੀਂ ਕਹਿੰਦੇ ਵੀ ਪੜ੍ਹਾਈ ਸਿਰਫ, ਚਲੋ ਪੜ੍ਹਾਈ ਵੀ ਜ਼ਰੂਰੀ ਹੈ ਨਾ, ਜਿੱਥੇ ਬੱਚੇ ਦਾ ਇੰਟਰਸਟ ਹੈ, ਆਪਾਂ ਇਹ ਚਾਹੁੰਦੇ ਹਾਂ ਕਿ ਵੀ ਬੱਚੇ ਦਾ ਆਪਾਂ ਪੂਰਾ ਸਾਥ ਦੇਈਏ। ਚਲੋ ਗੇਮ ਵਾਸਤੇ ਹੈ, ਚਾਹੇ ਉਹ ਪੜ੍ਹਾਈ ਵਾਸਤੇ ਹੈ, ਚਾਹੇ ਕੋਈ ਵੀ ਮਿਊਜ਼ਿਕ ਹੈ ਜਾਂ ਆਰਟ ਹੈ, ਕੁਛ ਵੀ ਹੈ, ਜਿੱਧਰ ਬੱਚੇ ਦਾ ਇੰਟਰਸਟ ਆ, ਆਪਾਂ ਇਹ ਚਾਹੁੰਦੇ ਹਾਂ ਵੀ ਬੱਚੇ ਦਾ ਅੱਗੇ ਵਾਧਾ ਹੋਵੇ। ਮੈਂ ਹਰ ਇੱਕ ਦੇ ਪੇਰੈਂਟਸ ਨੂੰ ਇਹ ਕਹਿੰਦੀ ਹਾਂ ਵੀ ਆਪਦੇ ਬੱਚੇ ਦਾ ਬਹੁਤ ਜ਼ਿਆਦਾ ਸਾਥ ਦਿਓ, ਪਰ ਇਹ ਬੱਚੇ ਦਾ ਸਕੂਲ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ ਹੈ ਅਤੇ ਅਸੀਂ ਵੀ ਬਹੁਤ ਸਾਥ ਦਿੱਤਾ।
ਤੁਹਾਡੀ ਵੀ ਮਨਪਸੰਦ ਖੇਡ ਜਿਹੜੀ ਬੱਚੀ ਖੇਡ ਖੇਡ ਰਹੀ ਹੈ ਹੈਂਡਬਾਲ?
ਹਾਂਜੀ, ਸਾਡੀ ਵੀ ਬਹੁਤ ਮਨਪਸੰਦ ਗੇਮ ਹੈਗੀ ਇਹ ਹੈਂਡਬਾਲ। ਮੈਂ ਆਪਦੇ ਬੱਚੇ ਨੂੰ, ਬੇਟਾ ਮੇਰਾ 6th class 'ਚ ਹੈਗਾ, ਹੁਣ 6th class 'ਚ ਹੋ ਜਾਣਾ ਉਹਨੇ, ਮੈਂ ਉਹਨੂੰ ਵੀ ਇਹੀ ਹੈਂਡਬਾਲ ਦਵਾਉਣਾ ਚਾਹੁੰਦੀ ਹਾਂ ਅਤੇ ਰੈਨੇਸਾਂ ਸਕੂਲ 'ਚ ਉਹ ਪੜ੍ਹਦਾ ਗਾ।
ਤੁਹਾਡੀ ਮਤਲਬ ਕਿ ਬੱਚਿਆਂ ਨੂੰ ਸਾਰੇ ਪਰਿਵਾਰ ਦੇ ਹੋਰ ਬੱਚਿਆਂ ਨੂੰ ਖੇਡਾਂ ਨਾਲ ਜੋੜੋਗੇ?
ਹਾਂਜੀ, ਅਸੀਂ ਜ਼ਰੂਰ ਜੋੜਾਂਗੇ। ਜਿੰਨੀ ਸਾਡੇ ਪਿੰਡ ਦੇ ਹੈਗੇ ਨੇ ਬੱਚੇ, ਅਸੀਂ ਹੋਰ ਦੇ ਬੱਚਿਆਂ ਨੂੰ ਵੀ ਕਹਾਂਗੇ ਵੀ ਰੈਨੇਸਾਂ ਸਕੂਲ 'ਚ ਤੁਸੀਂ ਆਪਦੇ ਬੱਚਿਆਂ ਨੂੰ, ਚਲੋ ਜਿੱਥੇ ਤੁਸੀਂ ਪੜ੍ਹਾਉਣਾ ਚਾਹੁੰਦੇ ਹੋ ਪੜ੍ਹਾਓ, ਪਰ ਨਾ ਖੇਡ ਕਨੀ ਤੁਸੀਂ ਬਹੁਤ ਧਿਆਨ ਦਿਓ ਜਿੱਧਰ ਬੱਚੇ ਦਾ ਇੰਟਰਸਟ ਆ ਜਿਹੜੀ ਗੇਮ।